ਸਤਿ ਸ਼੍ਰੀ ਅਕਾਲ। ਅਸੀਂ ਸੱਤਵੀਂ ਜਮਾਤ ਦੀਆਂ ਵਿਦਿਆਰਥਣਾਂ ਅੱਜ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀਆਂ ਹਾਂ, ਜਿਸ ਦਾ ਨਾਮ ਹੈ
ਮਾਂ ਬਾਪ ਦੀ ਸੇਵਾ
ਰੱਬ ਦੀ ਪੂਜਾ। ਜਿਸ ਘਰ ਮਾਪਿਆਂ ਦਾ ਸਤਿਕਾਰ ਨਹੀਂ, ਜਿਸ ਘਰ ਮਾਪਿਆਂ ਦਾ ਸਤਿਕਾਰ ਨਹੀਂ, ਉਸ ਘਰ ਦੇ ਨੇੜੇ ਤੇੜੇ ਨਿਰੰਕਾਰ ਨਹੀਂ।
ਜਿਸ ਘਰ ਮਾਪਿਆਂ ਦਾ ਸਤਿਕਾਰ ਨਹੀਂ,
ਉਸ ਘਰ ਦੇ ਨੇੜੇ ਤੇੜੇ ਨਿਰੰਕਾਰ ਨਹੀਂ। ਉਸ ਘਰ ਦੇ ਨੇੜੇ ਤੇੜੇ ਨਿਰੰਕਾਰ ਨਹੀਂ।
ਜਿਸ ਘਰ ਮਾਪਿਆਂ ਦਾ ਸਤਿਕਾਰ ਨਹੀਂ, ਜਿਸ ਘਰ ਮਾਪਿਆਂ ਦਾ ਸਤਿਕਾਰ ਨਹੀਂ, ਉਸ ਘਰ ਦੇ ਨੇੜੇ ਤੇੜੇ ਨਿਰੰਕਾਰ ਨਹੀਂ। ਭੁੱਲ ਜਾਂਦਾ ਹੈ ਜਿਹੜਾ, ਭੁੱਲ ਜਾਂਦਾ ਹੈ ਜਿਹੜਾ ਮਾਪਿਆਂ ਨੂੰ, ਉਸ ਤੋਂ ਘਟੀਆ ਹੋਰ ਕੋਈ ਪਰਿਵਾਰ ਨਹੀਂ।
ਭੁੱਲ ਜਾਂਦਾ ਹੈ ਜਿਹੜਾ ਮਾਪਿਆਂ ਨੂੰ,
ਉਸ ਤੋਂ ਘਟੀਆ ਹੋਰ ਕੋਈ ਪਰਿਵਾਰ ਨਹੀਂ। ਉਸ ਤੋਂ ਘਟੀਆ ਹੋਰ ਕੋਈ ਪਰਿਵਾਰ ਨਹੀਂ।
ਭੁੱਲ ਜਾਂਦਾ ਹੈ ਜਿਹੜਾ, ਭੁੱਲ ਜਾਂਦਾ ਹੈ ਜਿਹੜਾ ਮਾਪਿਆਂ ਨੂੰ, ਉਸ ਤੋਂ ਘਟੀਆ ਹੋਰ ਕੋਈ ਪਰਿਵਾਰ ਨਹੀਂ। ਕਿਸ ਕੰਮ ਭੰਡਾਰੇ ਪੁੰਨ ਦਾਨ ਗੰਗਾ ਇਸ਼ਨਾਨ, ਕਿਸ ਕੰਮ ਭੰਡਾਰੇ ਪੁੰਨ ਦਾਨ ਗੰਗਾ ਇਸ਼ਨਾਨ, ਜੇ ਭੁੱਖੇ ਬੈਠੇ ਮਾਪਿਆਂ ਦੀ ਸਾਰ ਨਹੀਂ।
ਕਿਸ ਕੰਮ ਭੰਡਾਰੇ ਪੁੰਨ ਦਾਨ ਗੰਗਾ ਇਸ਼ਨਾਨ,
ਜੇ ਭੁੱਖੇ ਬੈਠੇ ਮਾਪਿਆਂ ਦੀ ਸਾਰ ਨਹੀਂ। ਜੇ ਭੁੱਖੇ ਬੈਠੇ ਮਾਪਿਆਂ ਦੀ ਸਾਰ ਨਹੀਂ।
ਕਿਸ ਕੰਮ ਭੰਡਾਰੇ ਪੁੰਨ ਦਾਨ ਗੰਗਾ ਇਸ਼ਨਾਨ, ਕਿਸ ਕੰਮ ਭੰਡਾਰੇ ਪੁੰਨ ਦਾਨ ਗੰਗਾ ਇਸ਼ਨਾਨ, ਜੇ ਭੁੱਖੇ ਬੈਠੇ ਮਾਪਿਆਂ ਦੀ ਸਾਰ ਨਹੀਂ। ਕਿਸ ਕੰਮ ਬੰਗਲੇ ਕਾਰਾਂ ਜੇ, ਕਿਸ ਕੰਮ ਬੰਗਲੇ ਕਾਰਾਂ ਜੇ, ਮਾਂ ਬਾਪ ਦੇ ਰਹਿਣ ਲਈ ਘਰ ਬਾਰ ਨਹੀਂ।
ਕਿਸ ਕੰਮ ਬੰਗਲੇ ਕਾਰਾਂ ਜੇ,
ਮਾਂ ਬਾਪ ਦੇ ਰਹਿਣ ਲਈ ਘਰ ਬਾਰ ਨਹੀਂ। ਮਾਂ ਬਾਪ ਦੇ ਰਹਿਣ ਲਈ ਘਰ ਬਾਰ ਨਹੀਂ।
ਕਿਸ ਕੰਮ ਬੰਗਲੇ ਕਾਰਾਂ ਜੇ, ਕਿਸ ਕੰਮ ਬੰਗਲੇ ਕਾਰਾਂ ਜੇ, ਮਾਂ ਬਾਪ ਦੇ ਰਹਿਣ ਲਈ ਘਰ ਬਾਰ ਨਹੀਂ। ਬਿਰਧ ਅਵਸਥਾ ਵਿੱਚ ਸੰਭਾਲੇ ਮਾਪਿਆਂ ਨੂੰ, ਬਿਰਧ ਅਵਸਥਾ ਵਿੱਚ ਸੰਭਾਲੇ ਮਾਪਿਆਂ ਨੂੰ, ਉਸ ਤੋਂ ਵੱਡਾ ਹੋਰ ਕੋਈ ਉਪਕਾਰ ਨਹੀਂ।
ਬਿਰਧ ਅਵਸਥਾ ਵਿੱਚ ਸੰਭਾਲੇ ਮਾਪਿਆਂ ਨੂੰ,
ਉਸ ਤੋਂ ਵੱਡਾ ਹੋਰ ਕੋਈ ਉਪਕਾਰ ਨਹੀਂ। ਉਸ ਤੋਂ ਵੱਡਾ ਹੋਰ ਕੋਈ ਉਪਕਾਰ ਨਹੀਂ।
ਬਿਰਧ ਅਵਸਥਾ ਵਿੱਚ ਸੰਭਾਲੇ ਮਾਪਿਆਂ ਨੂੰ, ਬਿਰਧ ਅਵਸਥਾ ਵਿੱਚ ਸੰਭਾਲੇ ਮਾਪਿਆਂ ਨੂੰ, ਉਸ ਤੋਂ ਵੱਡਾ ਹੋਰ ਕੋਈ ਉਪਕਾਰ ਨਹੀਂ। ਪਾਲ ਦਿੱਤਾ ਪੂਰਾ ਪਰਿਵਾਰ ਮਾਪਿਆਂ ਨੇ, ਪਾਲ ਦਿੱਤਾ ਪੂਰਾ ਪਰਿਵਾਰ ਮਾਪਿਆਂ ਨੇ, ਪਰ ਮਾਪਿਆਂ ਨੂੰ ਪਾਲਣ ਲਈ ਕੋਈ ਤਿਆਰ ਨਹੀਂ।
ਪਾਲ ਦਿੱਤਾ ਪੂਰਾ ਪਰਿਵਾਰ ਮਾਪਿਆਂ ਨੇ,
ਪਰ ਮਾਪਿਆਂ ਨੂੰ ਪਾਲਣ ਲਈ ਕੋਈ ਤਿਆਰ ਨਹੀਂ। ਪਰ ਮਾਪਿਆਂ ਨੂੰ ਪਾਲਣ ਲਈ ਕੋਈ ਤਿਆਰ ਨਹੀਂ।
ਪਾਲ ਦਿੱਤਾ ਪੂਰਾ ਪਰਿਵਾਰ ਮਾਪਿਆਂ ਨੇ, ਪਾਲ ਦਿੱਤਾ ਪੂਰਾ ਪਰਿਵਾਰ ਮਾਪਿਆਂ ਨੇ, ਪਰ ਮਾਪਿਆਂ ਨੂੰ ਪਾਲਣ ਲਈ ਕੋਈ ਤਿਆਰ ਨਹੀਂ। ਧੰਨਵਾਦ।